ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਚਾਟੀਵਿੰਡ ਚੌਂਕ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਹੀ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਰੰਗ ਰੋਗਨ ਕਰਨ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ। ਇਸ ਮੌਕੇ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ, ਮੈਂਬਰ ਬਾਬਾ ਸਿੰਘ ਗੁਮਾਨਪੁਰਾ, ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਰੰਗ ਰੋਗਨ ਦੀ ਸੇਵਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ। ਇਹ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਆ, ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਵਾ ਉਹ 27 ਜਨਵਰੀ ਨੂੰ ਆ ਰਿਹਾ ਵਾ ਤੇ ਉਸ ਦਿਹਾੜੇ ਨੂੰ ਸਨਮੁਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੀ ਜਿੰਨੀ ਵੀ ਇਮਾਰਤ ਆ ਸਾਰੀ ਨੂੰ ਰੰਗ ਰੋਗਨ ਕਰਨ ਵਾਸਤੇ, ਇਮਾਰਤ ਦੀ ਖੂਬਸੂਰਤੀ ਵਾਸਤੇ ਜਿਹੜਾ ਵਾ ਇਹ ਸੇਵਾ ਸ਼ੁਰੂ ਕੀਤੀ ਗਈ ਆ। ਤੇ ਇਹ ਸੇਵਾ ਜਿਹੜੀ ਆ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ 27 ਜਨਵਰੀ ਦਾ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸੇਵਾ ਸੰਪੂਰਨ ਹੋ ਜਾਏਗੀ ਤੇ ਮੁਕੰਮਲ ਹੋ ਜਾਏਗੀ।
ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਬਾਬਾ ਜੀ?
ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਆਓ ਬਾਬਾ ਜੀ ਦੇ ਦਰ ਤੇ ਮੱਥਾ ਟੇਕੋ, ਹਾਜ਼ਰੀ ਭਰੋ, ਦਰਸ਼ਨ ਦਿਦਾਰੇ ਕਰੋ ਤੇ ਜੋ ਸੇਵਾਵਾਂ ਚੱਲਦੀਆਂ ਨੇ ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਸਫਲ ਕਰੋ ਆਪਣਾ। ਬਾਬਾ ਜੀ ਦੇ ਪਾਵਨ ਸਥਾਨ ਤੇ ਦੇਸ਼ ਦੇਸ਼ਾਂਤਰਾਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਆਉਂਦੀਆਂ ਨੇ। ਤਕਰੀਬਨ ਜਿੰਨੀ ਸੰਗਤ ਦਰਬਾਰ ਸਾਹਿਬ ਆਉਂਦੀ ਹੈ ਸਾਰੇ ਬਾਬਾ ਜੀ ਦੇ ਮੱਥਾ ਟੇਕਣ ਵੀ ਆਉਂਦੇ ਨੇ। ਸੰਗਤਾਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਤੋਂ ਦਾਸਾਂ ਨੂੰ ਭਾਵ ਕਿ ਕਾਰ ਸੇਵਾ ਭੂਰੀ ਵਾਲਿਆਂ ਨੂੰ ਇਹ ਸੇਵਾ ਜਿਹੜੀ ਬਖਸ਼ੀ ਹੋਈ ਆ। ਬਹੁਤ ਸਾਰੀ ਜਗ੍ਹਾ ਖਰੀਦ ਕੇ ਕੰਪਲੈਕਸ ਨੂੰ ਖੁੱਲ੍ਹਾ ਕੀਤਾ ਗਿਆ। ਬੜੀ ਵੱਡੀ ਜਿਹੜੀ ਕਾਰ ਪਾਰਕਿੰਗ ਆ ਉਹਦਾ ਨਿਰਮਾਣ ਹੋ ਰਿਹਾ। ਜਿੱਥੇ ਕਾਰ ਪਾਰਕਿੰਗ ਦੀ ਸੇਵਾ ਚੱਲ ਰਹੀ, ਨਿਰਮਾਣ ਹੋਣਾ, ਉੱਥੇ ਬਹੁਤ ਵੱਡਾ ਇੱਕ 3 ਤੋਂ 4 ਮੰਜ਼ਿਲਾ ਲੰਗਰ ਹਾਲ ਦੀ ਵੀ ਇਮਾਰਤ ਬਣਨੀ ਆ ਤੇ ਉਹ ਬਾਬਾ ਜੀ ਦੇ ਪਿਛਲੀ ਸਾਈਡ ਦੇ ਉੱਤੇ ਜਿਹੜਾ ਸਾਰਾ ਪ੍ਰੋਜੈਕਟ ਹੈ ਸੇਵਾ ਦਾ, ਉਹਦੀ ਸੇਵਾ ਜਿਹੜੀ ਆ ਉਹ ਬੜੇ ਜ਼ੋਰਾਂ ਨਾਲ ਚੱਲ ਰਹੀ ਹੈ। ਰੰਗ ਰੋਗਨ ਦੀ ਤੇ ਹਫ਼ਤੇ 10 ਦਿਨਾਂ ਦੇ ਵਿੱਚ ਹੀ ਜਿਹੜੀ ਹੈ ਸੰਪੂਰਨ ਹੋ ਜਾਏਗੀ, ਇਹਨੂੰ ਬਹੁਤਾ ਟਾਈਮ ਨਹੀਂ ਲੱਗੇਗਾ। ਸੰਗਤਾਂ ਨੂੰ ਇਹੋ ਬੇਨਤੀ ਕਰਦਾ ਕਿ ਇੱਥੇ ਮਟੀਰੀਅਲ ਦੀ ਲੋੜ ਹੈ, ਸਾਨੂੰ ਪੈਸਾ ਨਾ ਦਿਓ ਲਿਆ ਕੇ। ਜੇ ਰੰਗ ਰੋਗਨ ਸ਼ੁਰੂ ਹੋਇਆ ਤੇ ਰੰਗ ਰੋਗਨ ਲਿਆ ਕੇ ਦਿਓ, ਜੇ ਪਿੱਛੇ ਬਿਲਡਿੰਗਾਂ ਬਣ ਰਹੀਆਂ ਨੇ ਤੇ ਆਪਣਾ ਬਣਦਾ ਹਿੱਸਾ ਭਾਵੇਂ ਇੱਕ ਬੋਰੀ ਸੀਮਿੰਟ ਦੀ ਲਿਆਓ ਤੇ ਭਾਵੇਂ ਇੱਕ ਲੈਂਥ ਜਿਹੜੀ ਹੈ ਸਰੀਏ ਦੀ ਲਿਆਓ। ਅਸੀਂ ਸਾਰੇ ਸਾਈਜ਼ ਜਿਹੜੇ ਨੇ ਉਹ ਇੱਥੇ ਬੋਰਡ ਲੱਗੇ ਹੋਏ ਨੇ, ਪੜ੍ਹ ਕੇ ਵੇਖ ਕੇ ਤੇ ਸੰਗਤਾਂ ਆਪਣੇ ਆਪ ਲਿਆ ਕੇ ਸੇਵਾ ਕਰ ਸਕਦੀਆਂ ਨੇ। ਜਿਨ੍ਹਾਂ ਪ੍ਰੇਮੀਆਂ ਦੀ ਸ਼ਹੀਦਾਂ ਦੇ ਪ੍ਰਤੀ ਆਸਥਾ ਵਾ, ਉਹ ਕਮਾਈ ਨੂੰ ਸਫਲ ਕਰਨ ਵਾਸਤੇ ਇੱਥੇ ਬਣਦਾ ਮਟੀਰੀਅਲ ਯੋਗ ਲਿਆ ਕੇ ਦਿਓ ਤਾਂ ਕਿ ਇਮਾਰਤਾਂ ਦੀ ਉਸਾਰੀ ਜਿਹੜੀ ਹੈ ਛੇਤੀ ਤੋਂ ਛੇਤੀ ਮੁਕੰਮਲ ਹੋ ਸਕੇ।